ਠੀਕ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੁਸੀਂ ਦੇਖ ਰਹੇ ਹੋ PUKAAR TV ਤੇ ਅੱਜ ਜਿਹੜੇ ਪਿਛਲੇ 14 ਸਾਲ ਤੋਂ ਜਿਹੜੀ ਸੰਗਤ ਗੁਰਦੁਆਰਾ ਬਾਠ ਸਾਹਿਬ ਤੋਂ ਚਾਲੇ ਪਾ ਕੇ ਤੇ ਰਾਹ 'ਚ ਪੜਾਅ ਕਰਦੀ ਹੋਈ ਗੁਰਦੁਆਰਾ ਡੇਰਾ ਸਾਹਿਬ ਪਹੁੰਚਦੀ ਤੇ ਉੱਥੇ ਧੰਨ ਗੁਰੂ ਨਾਨਕ ਪਾਤਸ਼ਾਹ ਜੀ ਦੇ ਜਿਹੜੇ ਚੋਲੇ ਦੇ ਦਰਸ਼ਨ ਦਾਰੇ ਕਰਦੇ ਨੇ। ਸੋ ਕੱਲ ਸੰਗਤ ਨੇ ਚਾਲੇ ਪਾਏ ਸੀ ਗੁਰਦੁਆਰਾ ਬਾਠ ਸਾਹਿਬ ਤੋਂ ਉੱਤੇ ਰਾਹ 'ਚ ਪਰਿਕਰਮਾ ਕਰਦੇ ਹੋਏ ਗੁਰੂ ਸਾਹਿਬ ਦਾ ਹਰ ਜਸ ਕੀਰਤਨ ਕਰਦੇ ਹੋਏ ਜਿਹੜਾ ਪੜਾਅ ਆ ਉਹ ਧੰਨ ਧੰਨ ਬਾਬਾ ਸ਼੍ਰੀ ਚੰਦ ਜੀ ਦੇ ਚਰਨ ਛੋਹ ਪ੍ਰਾਪਤ ਗੁਰਦੁਆਰਾ ਟਾਹਲੀ ਸਾਹਿਬ ਵਿਖੇ ਪਹੁੰਚੇ ਨੇ। ਸੰਗਤਾਂ ਨੇ ਰਾਤ ਵਿਸ਼ਰਾਮ ਕੀਤਾ ਤੇ ਸਵੇਰੇ ਨਿਤਨੇਮ ਦੇ ਜਾਪ ਹੋਏ ਨੇ। ਉਧਰ ਪੰਜ ਪਿਆਰੇ ਸਾਹਿਬਾਨ ਤਿਆਰ ਬਰ ਤਿਆਰ, ਗੁਰੂ ਗ੍ਰੰਥ ਸਾਹਿਬ ਜੀ ਦੀ ਸ਼ੋਭਤ ਜਿਹੜੇ ਨੇ ਪਾਲਕੀ ਸਾਹਿਬ ਹੋ ਗਏ ਨੇ। ਤੋਂ ਸੰਗਤਾਂ ਅੱਗੇ ਜਿਹੜੀ ਪੜਾਅ ਵਾਸਤੇ ਉਹ ਜਿਹੜਾ ਚਾਲਾ ਪਾ ਚੁੱਕੀ ਹੈ। ਸੋ ਸਾਡੇ ਨਾਲ ਕੁਝ ਗੁਰਮੁਖ ਪਿਆਰੇ ਨੇ, ਆਓ ਉਹਨਾਂ ਨਾਲ ਕੁਝ ਵਾਰਤਾਲਾਪ ਕਰਦੇ ਹਾਂ। ਸਿੰਘ ਸਾਹਿਬ ਜੀ, ਕਿੰਨਵੀਂ ਯਾਤਰਾ ਹੈ ਜਿਹੜੀ?
14ਵੀਂ ਯਾਤਰਾ ਹੈ ਗੁਰਦੁਆਰਾ ਬਾਠ ਸਾਹਿਬ ਤੋਂ ਡੇਰਾ ਬਾਬਾ ਨਾਨਕ ਹਰ ਸਾਲ ਦੀ ਤਰ੍ਹਾਂ ਜਿਹੜੀ ਯਾਤਰਾ ਜਿਹੜੀ ਜਾਂਦੀ ਹੈ। ਇਹ 2 ਮਾਰਚ ਤੋਂ ਸ਼ੁਰੂ ਹੋ ਕੇ 4 ਮਾਰਚ ਨੂੰ ਵੀ ਡੇਰਾ ਬਾਬਾ ਨਾਨਕ ਸਮਾਪਤੀ ਹੁੰਦੀ ਹੈ। ਕੱਲ੍ਹ 2 ਮਾਰਚ ਤੋਂ ਗੁਰਦੁਆਰਾ ਬਾਠ ਸਾਹਿਬ ਤੋਂ ਸ਼ੁਰੂ ਹੋ ਕੇ ਵੱਖ ਵੱਖ ਪਿੰਡਾਂ ਤੋਂ ਹੁੰਦੀ ਹੋਈ ਰਾਤ ਵਿਸ਼ਰਾਮ ਗੁਰਦੁਆਰਾ ਟਾਹਲੀ ਸਾਹਿਬ ਕੀਤਾ। ਅੱਜ ਸਵੇਰੇ 3 ਤਰੀਕ ਨੂੰ ਇੱਥੋਂ ਚਾਲੇ ਪਾਉਣ ਲੱਗੇ ਹਾਂ। ਵੱਖ ਵੱਖ ਪਿੰਡਾਂ ਤੋਂ ਹੁੰਦੀ ਹੋਈ ਰਾਤ ਵਿਸ਼ਰਾਮ ਜਿਹੜਾ ਗੁਰਦੁਆਰਾ ਬੋਹੜ ਵਡਾਲਾ ਸਾਹਿਬ ਉੱਥੇ ਕਰਨਾ। ਕੱਲ੍ਹ 4 ਤਰੀਕ ਨੂੰ ਸਵੇਰੇ ਇਸੇ ਤਰ੍ਹਾਂ ਹੀ ਉੱਥੋਂ ਚਾਲੇ ਪਾ ਕੇ ਵੱਖ ਵੱਖ ਪਿੰਡਾਂ ਤੋਂ ਹੁੰਦੇ ਹੋਏ ਤਕਰੀਬਨ 6 ਵਜੇ ਗੁਰਦੁਆਰਾ ਡੇਰਾ ਬਾਬਾ ਨਾਨਕ ਵਿਖੇ ਪਹੁੰਚ ਜਾਣਾ ਅਤੇ ਸੰਗਤਾਂ ਨੂੰ ਗੁਰਦੁਆਰਾ ਚੋਲਾ ਸਾਹਿਬ ਦੇ ਦਰਸ਼ਨ ਕਰਾਉਣ ਵਾਸਤੇ ਸੰਗਤਾਂ ਨੂੰ ਲੈ ਕੇ ਜਾਂਦੇ ਹਰ ਸਾਲ।
ਸੋ ਸਿੰਘ ਸਾਹਿਬ ਜੀ, ਕਈ ਜਿਹੜੇ ਸਾਡੇ ਨੌਜਵਾਨ ਵੀਰ ਨੇ ਮੋਟਰਸਾਈਕਲ ਤੇ ਪਟਾਕੇ ਪਾਉਂਦੇ ਨੇ ਜਾਂ ਕਿਸੇ ਤਰ੍ਹਾਂ ਦੀ ਹੁੱਲੜਬਾਜ਼ੀ, ਉਹਨਾਂ ਨੂੰ ਕੋਈ ਸੁਨੇਹਾ ਕੋਈ?
ਹਰ ਵਾਰੀ ਜਿਹੜੀ ਉਹਨਾਂ ਨੂੰ ਪ੍ਰੇਰਿਤ ਕਰਦਾ, ਕਈ ਟਰੈਕਟਰ ਨੇ, ਕਈ ਡੈਕ ਲਾ ਕੇ ਆਏ ਦੇ ਨੇ। ਉਹ ਇੱਕ ਤੇ ਆਪਾਂ ਸੰਗਤ ਰੂਪ ਵਿੱਚ ਜਾ ਰਹੇ ਹਾਂ ਤੇ ਸੰਗਤ ਰੂਪ ਦੇ ਵਿੱਚ ਇਹ ਹੁੰਦਾ ਵੀ ਆਪਾਂ ਕੋਈ ਲਾਹਾ ਲਈਏ, ਉਹ ਡਿਸਟਰਬੈਂਸ ਬਹੁਤ ਹੁੰਦੀ ਹੈ। ਅਸੀਂ ਪ੍ਰਸ਼ਾਸਨ ਨੂੰ ਵੀ ਚਲੋ ਕਹਿਣਾ ਚਾਹੁੰਦੇ ਹਾਂ ਵੀ ਉਹਨਾਂ ਨੂੰ ਜਿਹੜਾ ਪ੍ਰੇਰਿਤ ਕੀਤਾ ਜਾਵੇ, ਜਿਹੜਾ ਇਹ ਦੂਜੀ ਹੁੱਲੜਬਾਜ਼ੀ ਨਾ ਕਰਨ ਤੇ ਉਹ ਗੁਰਸਿੱਖੀ ਨਾਲ ਜੁੜਨ, ਗੁਰਸਿੱਖੀ ਨਾਲ ਜਿਹੜਾ ਜਾਪ ਕਰਨ ਤੇ ਜਾਪ ਕਰਦੇ ਸੰਗਤ ਜਿਹੜੀ ਸਾਰੀ ਗੱਲ ਹੈ।
ਸੋ ਨੌਜਵਾਨ ਵੀਰਾਂ ਨੂੰ ਇੱਕ ਬੇਨਤੀ ਹੈ ਕਿ ਜਿਹੜੇ ਸੰਗਤੀ ਰੂਪ ਵਿੱਚ ਹੀ ਆ ਕੇ ਇੱਥੇ ਜਿਹੜੇ ਗੁਰੂ ਸਾਹਿਬਾਨ ਦੇ ਆਨੰਦ ਮਾਣੇ ਜਾਣ। ਸੋ ਸਿੰਘ ਸਾਹਿਬ ਜੀ, ਕੀ ਕਹਿਣਾ ਚਾਹੋਗੇ ਅੱਜ ਦੇ ਸੰਗ ਨੂੰ ਲੈ ਕੇ?
ਅਸੀਂ ਬੜੇ ਵਡਭਾਗੀ ਹਾਂ ਜਿਨ੍ਹਾਂ ਨੂੰ ਇਹ ਸੁਭਾਗ ਪ੍ਰਾਪਤ ਹੋਇਆ, ਕਿਉਂਕਿ ਗੁਰੂ ਨਾਨਕ ਪਾਤਸ਼ਾਹ ਨੇ ਤੇ ਦੁਨੀਆ ਨੂੰ ਤਾਰਿਆ ਤੇ ਉਹਨਾਂ ਦਾ ਇਹ ਸੰਗ ਇੱਥੇ ਆ ਰਿਹਾ, ਬਾਠ ਸਾਹਿਬ ਤੋਂ ਡੇਰਾ ਬਾਬਾ ਨਾਨਕ ਸਾਹਿਬ ਜਾ ਰਹੇ ਆ ਤੇ ਅਸੀਂ ਤੇ ਕੋਟੀ ਕੋਟ ਸ਼ੁਕਰਗੁਜ਼ਾਰ ਹਾਂ ਵਾਹਿਗੁਰੂ ਸੱਚੇ ਪਾਤਸ਼ਾਹ ਨੇ ਸਾਨੂੰ ਇਹ ਸੁਭਾਗਾ ਸਮਾਂ ਬਖਸ਼ਿਆ।
ਸੋ ਬਹੁਤ ਬਹੁਤ ਧੰਨਵਾਦ ਨੇ। ਹੁਣ ਸਾਡੇ ਜਿਹੜੇ ਮੁੱਖ ਸੇਵਾਦਾਰ ਨੇ ਧੰਨ ਧੰਨ ਬਾਬਾ ਸ਼੍ਰੀ ਚੰਦ ਜੀ ਦੇ ਚਰਨ ਛੋਹ ਪ੍ਰਾਪਤ ਗੁਰੂ ਟਾਹਲੀ ਸਾਹਿਬ ਦੇ ਸਿੰਘ ਸਾਹਿਬ ਜੀ, ਕੀ ਕਹਿਣਾ ਚਾਹੋਗੇ ਅੱਜ ਦੇ ਸੰਗ ਨੂੰ ਲੈ ਕੇ?
ਸਭ ਤੋਂ ਪਹਿਲਾਂ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਭ ਤੇ ਵੱਡਾ ਸਤਿਗੁਰੂ ਨਾਨਕ, ਜਿਨ ਕਲ ਰਾਖੀ ਮੇਰੀ, ਜਿੱਥੈ ਬਾਬਾ ਪੈਰ ਧਰੈ, ਪੂਜਾ ਆਸਣ ਥਾਪਣ ਸੋਹਾ। ਗੁਰੂ ਨਾਨਕ ਸਾਹਿਬ ਮਹਾਰਾਜ ਜੀ ਦੀ ਚਰਨ ਛੋਹ ਧਰਤੀ ਡੇਰਾ ਬਾਬਾ ਨਾਨਕ ਸਾਹਿਬ ਵਿਖੇ ਜੋ ਹਰ ਸਾਲ ਚੋਲਾ ਸਾਹਿਬ ਜੀ ਦਾ ਜੋੜ ਮੇਲੇ ਦਾ ਸਮਾਗਮ ਹੁੰਦਾ ਹੈ, ਸੋ ਉਹਦੇ ਸਬੰਧ ਵਿੱਚ ਚਰਨ ਸ਼ਰਨ ਗੁਰ ਏਕ ਪੈਂਡਾ ਜਾਏ ਚੱਲ ਸਤਿਗੁਰ ਕੋਟ ਪੈਂਡਾ ਆਗੇ ਹੋਏ ਲੇਤ ਹੈ। ਧੰਨ ਧੰਨ ਪੰਚਮ ਪਾਤਸ਼ਾਹ ਸ੍ਰੀ ਗੁਰੂ ਅਰਜਨ ਦੇਵ ਮਹਾਰਾਜ ਜੀ ਦੀ ਪਵਿੱਤਰ ਚਰਨ ਛੋਹ ਧਰਤੀ ਅਤੇ ਸਤਿਗੁਰੂ ਨਾਨਕ ਸਾਹਿਬ ਜੀ ਦੇ ਵੱਡੇ ਸਾਹਿਬਜ਼ਾਦੇ ਧੰਨ ਧੰਨ ਬਾਬਾ ਸ਼੍ਰੀ ਚੰਦ ਜੀ ਦਾ ਪਵਿੱਤਰ ਤਪ ਸਥਾਨ ਗੁਰਦੁਆਰਾ ਸ੍ਰੀ ਬਾਠ ਸਾਹਿਬ ਤੋਂ ਕੱਲ੍ਹ ਬੜੇ ਪਿਆਰ, ਸ਼ਰਧਾ, ਚੜ੍ਹਦੀ ਕਲਾ ਸਹਿਤ ਧੰਨ ਗੁਰੂ ਗ੍ਰੰਥ ਸਾਹਿਬ ਜੀ ਦੀ ਛਤਰ ਛਾਇਆ ਹੇਠ ਪੰਜ ਪਿਆਰੇ ਸਿੰਘ ਸਾਹਿਬਾਨ ਤੇ ਗੁਰੂ ਕੀਆਂ ਸੰਗਤਾਂ ਹਰਜਸ ਕਰਦੀਆਂ ਬਾਬਾ ਸ਼੍ਰੀ ਚੰਦ ਜੀ ਦੇ ਪਵਿੱਤਰ ਸਥਾਨ ਗੁਰਦੁਆਰਾ ਟਾਹਲੀ ਸਾਹਿਬ ਵਿਖੇ ਰਾਤਰੀ ਦੇ ਵਿਸ਼ਰਾਮ ਕੀਤੇ ਨੇ। ਸੋ ਹੁਣ ਸਤਿਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੇ ਚਰਨਾਂ ਵਿੱਚ ਅਰਦਾਸ ਹੋਈ ਹੈ। ਪੰਜ ਪਿਆਰੇ ਸਿੰਘ ਸਾਹਿਬਾਨ ਤਿਆਰ ਬਰ ਤਿਆਰ ਨੇ। ਸੋ ਅਗਲੇ ਬੋਹੜ ਵਡਾਲੇ ਦੇ ਪੜਾਅ ਵਾਸਤੇ ਸੰਗਤਾਂ ਨੇ ਹਰਜਸ ਕਰਦਿਆਂ, ਬਾਣੀ ਪੜ੍ਹਦਿਆਂ ਚਾਲੇ ਪਾਉਣੇ ਨੇ। ਸਤਿਗੁਰੂ ਦੇ ਚਰਨਾਂ ਵਿੱਚ ਅਰਦਾਸ ਕੀਤੀ ਹੈ ਕਿ ਸਤਿਗੁਰੂ ਸਮੁੱਚੀਆਂ ਸੰਗਤਾਂ ਸੇਵਾਦਾਰਾਂ ਦੇ ਸੀਸ ਤੇ ਮਿਹਰ ਭਰਿਆ ਹੱਥ ਰੱਖ ਕੇ ਚੜ੍ਹਦੀ ਕਲਾ ਸਹਿਤ ਆਪਣੀ ਸੇਵਾ ਲੈਣੀ ਔਰ ਸਾਰਿਆਂ ਵਿੱਚ ਆਪਸੀ ਪਿਆਰ ਪ੍ਰੇਮ ਦੀਆਂ ਦਾਤਾਂ ਔਰ ਕਿਸਾਨਾਂ ਦੀ ਚੜ੍ਹਦੀ ਕਲਾ ਵਾਸਤੇ ਗੁਰੂ ਪੰਥ ਗੁਰੂ ਗ੍ਰੰਥ ਸੱਚੇ ਪਾਤਸ਼ਾਹ ਜੀ ਕਿਰਪਾ ਕਰਨ, ਸਮੁੱਚੇ ਪਰਿਵਾਰਾਂ ਵਿੱਚ ਅੰਮ੍ਰਿਤ ਵੇਲੇ ਦੀਆਂ ਦਾਤਾਂ ਬਖਸ਼ਿਸ਼ ਕਰਨ। ਸੋ ਮੈਂ ਬੇਨਤੀ ਕਰਾਂਗਾ ਕਿ ਗੁਰੂ ਨਾਨਕ ਸਾਹਿਬ ਦਾ ਜੋ ਕਿਰਤ ਕਰੋ, ਨਾਮ ਜਪੋ, ਵੰਡ ਛਕੋ ਦਾ ਉਪਦੇਸ਼ ਹੈ, ਸੱਚੀ ਸੁੱਚੀ ਜਦੋਂ ਸਿੱਖ ਕਿਰਤ ਕਰੇਗਾ ਤੇ ਫਿਜ਼ੀਕਲ ਤੌਰ ਤੇ ਠੀਕ ਹੋਵੇਗਾ, ਨਾਮ ਜਪੇਗਾ ਤੇ ਪ੍ਰਮਾਤਮਾ ਨਾਲ ਸੁਰਤੀ ਬਿਰਤੀ ਜੁੜੇਗੀ। ਜਦੋਂ ਵੰਡ ਕੇ ਛਕਾਂਗੇ ਤੇ ਫਿਰ ਕੋਈ ਵੀ ਵਿਕਾਰ, ਨਸ਼ੇ ਜਿਹੜੇ ਸਾਡੇ ਪਰਿਵਾਰਾਂ ਵਿੱਚ, ਸਾਡੇ ਬੱਚਿਆਂ ਵਿੱਚ ਨਹੀਂ ਆਉਣਗੇ। ਇਸ ਕਰਕੇ ਗੁਰੂ ਸਾਹਿਬ ਸਾਰਿਆਂ ਤੇ ਕਿਰਪਾ ਕਰਨ। Pukaar TV ਵਾਲੇ ਵੀਰ ਜੀ ਬਲਜਿੰਦਰ ਸਿੰਘ ਜੀ, ਆਪ ਜੀ ਦਾ ਬਹੁਤ ਬਹੁਤ ਧੰਨਵਾਦ। ਮੇਰੇ ਵੱਲੋਂ, ਸਮੁੱਚੇ ਸੇਵਾਦਾਰਾਂ ਵੱਲੋਂ, ਮੈਨੇਜਮੈਂਟ ਵੱਲੋਂ, ਸਰਦਾਰ ਹਰਜੀਤ ਸਿੰਘ ਜੀ, ਸਮੁੱਚੀ ਬਾਠ ਸਾਹਿਬ ਦੀ ਕਮੇਟੀ, ਇਲਾਕੇ ਦੇ ਸੇਵਾਦਾਰਾਂ ਵੱਲੋਂ, ਜਿੰਨੀਆਂ ਵੀ ਧਾਰਮਿਕ ਰਾਜਨੀਤਿਕ ਸ਼ਖਸੀਅਤਾਂ ਆਈਆਂ ਨੇ, ਪੰਚ ਸਰਪੰਚ ਆਏ ਨੇ, ਸੰਗਤਾਂ ਘਰਾਂ ਤੋਂ ਚੱਲ ਕੇ ਆਈਆਂ ਨੇ, ਸਾਰਿਆਂ ਦਾ ਦਾਸ ਵੱਲੋਂ, ਮੈਨੇਜਰ ਸਾਹਿਬ ਵੱਲੋਂ ਕੋਟਾਨ ਕੋਟ ਧੰਨਵਾਦ। ਜੀ ਆਇਆਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਲੱਗ ਜਾ, ਲੱਗ ਜਾ, ਜ਼ੂਮ ਕਰਕੇ ਲੱਗ ਜਾ, ਲੱਗ ਜਾ।
ਆ ਜਾਓ ਇੱਥੇ, ਇੱਥੇ ਲਾਗੇ ਆ, ਸਾਰਿਆਂ ਦੀ ਆ ਜਾਏਗੀ।
ਵਾਹਿਗੁਰੂ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਹੁਤ ਵੱਡੀ ਗੱਲ ਹੈ ਸਿੱਖ ਕੌਮ ਦੀ, ਜਿੱਥੇ ਸਰਬੱਤ ਦੇ ਭਲੇ ਦੀ ਅਰਦਾਸ, ਉੱਥੇ ਕਿਸਾਨਾਂ ਵਾਸਤੇ ਵੀ ਅਰਦਾਸ ਭਾਈ ਸਾਹਿਬਾਂ ਨੇ ਕੀਤੀ ਹੈ ਕਿ ਕਿਸਾਨ ਜਿਹੜੇ ਨੇ ਉਹ ਚੜ੍ਹਦੀ ਕਲਾ ਵਿੱਚ ਰਹਿਣ। ਖਾਲਸਾ ਪੰਥ ਦੀ ਇਹੋ ਹੀ ਇੱਕ ਬੜੀ ਵੱਡੀ ਦੇਣ ਹੈ ਕਿ ਜਿੰਨ ਤੱਕ ਸਰਬੱਤ ਦਾ ਭਲਾ ਨਾ ਹੋਵੇ, ਤੱਕ ਅਰਦਾਸ ਦੀ ਸਮਾਪਤੀ ਨਹੀਂ ਹੁੰਦੀ। ਸੋ ਸਰਬੱਤ ਦੇ ਭਲੇ ਦੀ ਅਰਦਾਸ ਧੰਨ ਗੁਰੂ ਨਾਨਕ ਸਾਹਿਬ ਸਾਨੂੰ ਸਿਖਾ ਗਏ ਨੇ। ਸੋ ਭਾਈ ਸਾਹਿਬਾਂ ਨੇ ਕਿਸਾਨਾਂ ਬਾਰੇ ਵੀ ਜਿਹੜੀ ਹੈ ਅਰਦਾਸ ਬੇਨਤੀ ਕਿ ਸਤਿਗੁਰ ਪ੍ਰਵਾਨ ਕਰਨ, ਕਿਸਾਨਾਂ ਦੀ ਚੜ੍ਹਦੀ ਕਲਾ ਹੋਵੇ, ਉਹ ਜਿੱਤ ਪ੍ਰਾਪਤ ਕਰਕੇ ਆਉਣ। ਬਹੁਤ ਬਹੁਤ ਧੰਨਵਾਦ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਇੱਕ ਬੇਨਤੀ ਸਾਡੇ ਕੋਲ ਆਈ ਹੈ ਕਿ ਰੈਡਮੀ ਦਾ ਫੋਨ ਮੇਰੇ ਵੀਰ ਦਾ ਉਹ ਡਿੱਗਾ ਹੈ ਜਾਂ ਕਿਸੇ ਨੇ ਸ਼ੈਤਾਨੀ ਦੇ ਨਾਲ ਲਿਆ ਹੈ, ਉਹ ਵੀਰ ਬੜਾ ਪਰੇਸ਼ਾਨ ਹੈ।
ਵਾਹਿਗੁਰੂ ਜੀ ਕੀ ਫਤਿਹ। ਜੋ ਪਿਛਲੇ 14 ਸਾਲ ਤੋਂ ਜਿਹੜਾ ਸੰਗ ਹੈ ਉਹ ਚੱਲਦਾ ਆ ਰਿਹਾ ਹੈ। ਸੋ ਅੱਜ ਜਿਹੜੇ ਸਵੇਰ ਦਾ ਕੱਲ੍ਹ ਸ਼ਾਮ ਦਾ ਜਿਹੜਾ ਪੜਾਅ ਸੀ ਉਹ ਗੁਰਦੁਆਰਾ ਟਾਹਲੀ ਸਾਹਿਬ ਵਿਖੇ ਹੋਇਆ। ਸਵੇਰੇ ਸੰਗਤਾਂ ਨੇ ਅਰਦਾਸ ਕਰਕੇ ਗੁਰਦੁਆਰਾ ਚਾਲੇ ਪਾਏ ਸੀ।
ਮੈਂ ਬੇਨਤੀ ਕਰਾਂ ਕਿ ਜਿਹੜੇ ਵੀ ਮੇਰੇ ਵੀਰ ਨੇ ਉਹ ਫੋਨ ਜਿਹੜਾ ਉਹ ਇੱਧਰ ਉੱਧਰ ਕੀਤਾ ਹੈ, ਉਹ ਕਿਰਪਾ ਕਰਕੇ ਸਟੇਜ ਤੇ ਆ ਕੇ ਦੇ ਦੇਣ ਜਾਂ ਉਸੇ ਵੀਰ ਨੂੰ ਦੇ ਦੇਣ, ਕਿਉਂਕਿ ਇਹ ਮੇਰੇ ਵੀਰ ਥੋੜ੍ਹੇ
ਹੁਣ ਜਿਹੜਾ ਸੰਗ ਹੈ ਉਹ ਦਰੰਗਲਾ ਵਿਖੇ ਪਹੁੰਚਿਆ। ਸੋ ਇਹਨਾਂ ਨੇ ਪਿਛਲੇ ਕਾਫੀ ਸਮੇਂ ਤੋਂ ਜਿਹੜੇ ਅਖੰਡ ਪਾਠ ਨੇ ਉਹਨਾਂ ਦੀ ਲੜੀ ਚੱਲ ਰਹੀ ਸੀ।
ਅੱਜ ਸੰਪੂਰਨ ਭੋਗ ਪਏ ਨੇ, ਉਧਰੋਂ ਸੰਗਤਾਂ ਵੀ ਇੱਥੇ ਪਹੁੰਚ ਚੁੱਕੀਆਂ ਨੇ।
ਸ਼ੈਤਾਨੀਆਂ ਵੀ ਥੋੜ੍ਹੀਆਂ ਬਹੁਤੀਆਂ ਕਰ ਲੈਂਦੇ ਨੇ, ਤੇ ਮੈਂ ਬੇਨਤੀ ਕਰਾਂ ਕਿ ਉਹ ਸ਼ੈਤਾਨੀ ਦੇ ਨਾਲ ਦੂਜਾ ਵੀਰ ਬੜਾ ਪਰੇਸ਼ਾਨ ਹੋ ਰਿਹਾ ਹੈ, ਇੰਨਾ ਪਰੇਸ਼ਾਨ ਨਹੀਂ ਕਿਸੇ ਨੂੰ
ਸੋ ਆਓ ਇਹਨਾਂ ਨੂੰ ਪੁੱਛਦੇ ਹਾਂ ਪ੍ਰਬੰਧਕ ਵੀਰਾਂ ਨੂੰ। ਵਾਹਿਗੁਰੂ ਕਾ ਖਾਲਸਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਕਰੀਦਾ। ਸੋ ਬੇਨਤੀ ਹੈ ਕਿ ਵੀਰ ਦਾ ਫੋਨ ਜਿਹੜਾ ਉਹ ਵਾਪਸ ਕਰ ਦਿੱਤਾ ਜਾਵੇ, ਬੇਨਤੀ ਪ੍ਰਵਾਨ।
ਵੀਰ ਜੀ, ਪਿਛਲੇ 20 ਤਰੀਕ ਤੋਂ ਲੈ ਕੇ ਸੰਗ ਦੇ ਸਮਾਗਮਾਂ ਨੂੰ ਮੁੱਖ ਰੱਖ ਕੇ ਜਿਹੜਾ ਇਹ ਪ੍ਰੋਗਰਾਮ ਲਿਖਿਆ ਗਿਆ, ਇਲਾਕਾ ਨਿਵਾਸੀ ਸਾਧ ਸੰਗਤ, ਨਗਰ ਨਿਵਾਸੀ ਸਾਧ ਸੰਗਤ ਦੇ ਸਹਿਯੋਗ ਨਾਲ ਚੜ੍ਹਦੀ ਕਲਾ ਵਿੱਚ ਤਕਰੀਬਨ 37 ਅਖੰਡ ਪਾਠ ਸਾਹਿਬ ਜੀ ਦੇ ਭੋਗ ਪਾਏ ਗਏ।
ਜਗਨਦੀਪ ਸਿੰਘ ਪਿਛਲੀ ਵਾਰੀ ਕਹਿੰਦੇ ਬੇਨਤੀ ਕਰਵਾਈ ਸੀ, ਤੁਸੀਂ ਕਿਰਪਾ ਕੀਤੀ ਹੈ, ਵਿਦੇਸ਼ ਵਿੱਚ ਬੱਚਾ ਚਲਾ ਗਿਆ ਹੈ, ਤੇ ਹੁਣ ਕਿਰਪਾ ਕਰਨੀ, ਤੁਹਾਡੀ ਕਿਰਪਾ ਦੇ ਨਾਲ ਵਿਦੇਸ਼ ਵਿੱਚ ਗਿਆ ਹੈ।
ਜਿੱਥੋਂ ਸੰਗਤ ਆਈ ਉਹਨਾਂ ਦੇ ਦਰਸ਼ਨ ਵਾਸਤੇ ਅਥਾਹ ਇਲਾਕੇ ਦੀ ਸੰਗਤ ਵਿੱਚ ਬਹੁਤ ਅਥਾਹ ਪਿਆਰ ਹੈ ਔਰ ਜਿੱਥੇ ਲੰਗਰ ਚੱਲੇ ਹਨ ਉੱਥੇ ਗੁਰੂ ਕੇ ਸ਼ਗਨ ਦੇ ਲੰਗਰ, ਦਵਾਈਆਂ ਦੇ ਲੰਗਰ ਸਮੂਹ ਸੰਗਤ ਦੀ ਕਮੇਟੀ ਦੇ ਸਹਿਯੋਗ ਨਾਲ ਚਲਾਏ ਗਏ।
ਵਿਦੇਸ਼ਾਂ ਦੇ ਵਿੱਚ ਬੱਚੇ ਦੇ ਸਿਰ ਤੇ ਆਪਣਾ ਮਿਹਰਾਂ ਪ੍ਰਯਾਸ ਰੱਖਣਾ, ਘਰੋਂ ਘਰੋਂ ਤੰਦਰੁਸਤੀਆਂ, ਚੜ੍ਹਦੀ ਕਲਾ ਦੀਆਂ ਦਾਤਾਂ, ਆਪਣਾ ਮਿਹਰਾਂ ਪ੍ਰਯਾਸ ਰੱਖਣਾ ਤੇ ਦੂਜਾ ਬੱਚਾ ਵੀ ਵਿਦੇਸ਼ ਵਿੱਚ ਚਲਾ ਜਾਵੇ।
ਸੋ ਸਾਧ ਸੰਗਤ ਦੇ ਬਹੁਤ ਮਨੋਕਾਮਨਾਵਾਂ, ਭਾਵਨਾਵਾਂ ਸੰਪੂਰਨ ਹੁੰਦੀਆਂ ਹਨ।
ਪਰਿਵਾਰ ਵੱਲੋਂ ਬੇਨਤੀ ਹੈ, ਅਰਦਾਸ ਪ੍ਰਵਾਨ ਕਰੋ।
ਲੋਕਾਂ ਦਾ ਅਥਾਹ ਵਿਸ਼ਵਾਸ ਹੈ। ਪਿਛਲੇ ਕਈ ਸਾਲਾਂ ਤੋਂ ਲੋਕੀ ਜਿਹੜੇ ਹਨ ਇਸੇ ਤਰ੍ਹਾਂ ਸੰਗਤੀ ਰੂਪ ਵਿੱਚ ਹੁੰਮ ਹੁਮਾ ਕੇ ਮਿਲ ਰਹੇ ਹਨ।
ਅਤਿੰਦਰਦੀਪ ਸਿੰਘ ਨੌਕਰੀ ਦੀ ਦਾਤ ਵਾਸਤੇ ਪਰਿਵਾਰ ਵੱਲੋਂ ਬੇਨਤੀ ਆਈ ਹੈ, ਪਾਤਸ਼ਾਹ ਜੀ ਰਹਿਮਤ ਕਰੋ, ਬੱਚਾ ਨੌਕਰ ਹੋਵੇ ਸੰਗ ਦੇ ਸਮਾਗਮਾਂ ਦੇ ਵਿੱਚ, ਫਿਰ ਖੁਸ਼ੀਆਂ ਦੁਬਾਰਾ ਅਰਦਾਸਾਂ ਬੇਨਤੀਆਂ ਕਰਨਗੇ।
ਹੁੰਦਾ ਜਿਹੜਾ ਪਿਛਲੇ 14 ਸਾਲ ਤੋਂ ਸੰਗ ਆਉਂਦਾ ਹੈ ਔਰ ਸੰਗਤਾਂ ਇੱਥੇ ਭਾਰੀ ਹੁੰਮ ਹੁਮਾ ਕੇ ਪਹੁੰਚਦੀਆਂ ਨੇ, ਤੇ ਕੀ ਸੰਦੇਸ਼ ਕੀ ਹੈ ਸੰਗਤ ਨੂੰ?
ਬੱਚੇ ਵਿਦੇਸ਼ ਵਿੱਚ ਜਾਣਾ ਚਾਹੁੰਦੇ ਨੇ, ਪਾਤਸ਼ਾਹ ਜੀ ਤੁਹਾਡੀ ਰਹਿਮਤ ਦੇ ਨਾਲ ਹੀ ਵੀਜ਼ੇ ਲੱਗਣੇ ਨੇ, ਤੇ ਆਪ ਕਿਰਪਾ ਕਰੋ ਬੱਚੇ ਵਿਦੇਸ਼ਾਂ ਵਿੱਚ ਚਲੇ ਜਾਣ, ਵਿਦੇਸ਼ਾਂ ਦੇ ਵੀਜ਼ੇ ਲੱਗਣ, ਕਿਰਪਾ ਕਰੋ।
ਮੇਰਾ ਸੰਦੇਸ਼ ਇਹ ਹੈ ਜੀ, ਜਿੰਨਾ ਪਿਆਰ ਨਾਲ ਇੱਥੇ ਕੋਈ ਜਾਤ ਪਾਤ ਦੀ ਗੱਲ ਨਹੀਂ, ਇੱਕ ਮਿੱਕ ਹੋ ਕੇ ਸਾਰੇ ਸੇਵਾ ਕਰਦੇ ਹਨ, ਕੋਈ ਵੀ ਪਿੱਛੇ ਨਹੀਂ ਰਹਿੰਦਾ। ਜਿੰਨੇ ਇਲਾਕੇ ਦੇ ਗੁਰਦੁਆਰਾ ਸਾਹਿਬ ਹਨ, ਇਲਾਕੇ ਦੇ ਗੁਰਦੁਆਰੇ ਇਸ ਮੇਨ ਜਗ੍ਹਾ ਗੁਰਦੁਆਰਾ ਦਰੰਗਲਾ ਵਿਖੇ ਇਕੱਠੇ ਹੋ ਕੇ ਸੇਵਾ ਕਰਦੇ ਹਨ ਤੇ ਜਿਨ੍ਹਾਂ ਦੀਆਂ ਮਨੋਕਾਮਨਾਵਾਂ, ਭਾਵਨਾਵਾਂ ਸੰਪੂਰਨ ਹੁੰਦੀਆਂ, ਹਰ ਵਾਰ ਅਰਦਾਸਾਂ ਉਹਨਾਂ ਦੀਆਂ ਸੰਪੂਰਨ ਹੁੰਦੀਆਂ ਤੇ ਅੱਗੇ ਅਖੰਡ ਪਾਠ ਵਾਸਤੇ ਸੇਵਾ ਲੈਂਦੇ ਹਨ ਤੇ ਅਰਦਾਸਾਂ ਕਰਦੇ ਹਨ।
ਕਿਸੇ ਦੀ ਮੋਪੜ ਦੀ ਚਾਬੀ ਵੀ ਸਾਡੇ ਕੋਲ ਪਹੁੰਚੀ ਹੈ, ਕਿਸੇ ਦੀ ਚਾਬੀ ਹੋਵੇ ਤੇ ਉਹ ਆ ਕੇ ਲੈ ਸਕਦਾ ਜੀ। ਸੁਖਵਿੰਦਰ ਤੇ ਸੁਖਵਿੰਦਰ ਦੀ ਚੜ੍ਹਦੀ ਕਲਾ ਵਾਸਤੇ ਬੇਨਤੀ ਹੈ, ਪਾਤਸ਼ਾਹ ਜੀ ਘਰੋਂ ਘਰੋਂ ਦੇਹ ਅਰੋਗਤਾ ਤੰਦਰੁਸਤੀ ਚੜ੍ਹਦੀ ਕਲਾ ਦੀਆਂ ਦਾਤਾਂ ਬਖਸ਼ਿਸ਼ ਕਰਨੀਆਂ।
ਇਹ ਸੰਗਤ ਨੂੰ ਸਤਿਗੁਰੂ ਮਾ ਬਖਸ਼ੇ ਤੇ ਇਸੇ ਤਰ੍ਹਾਂ ਇਹ ਸੇਵਾ ਕਰਕੇ ਆਪਣਾ ਜਿਹੜਾ ਜਨਮ ਸਫਲਾ ਕਰਦੇ ਰਹਿਣ ਜੀ।
ਜਤਿੰਦਰ ਸਿੰਘ ਤੁਹਾਡੀ ਕਿਰਪਾ ਦੇ ਨਾਲ ਵਿਦੇਸ਼ ਵਿੱਚ ਗਏ ਨੇ, ਵਿਦੇਸ਼ਾਂ ਦੇ
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।
ਸੋ ਤੁਸੀਂ ਦੇਖ ਰਹੇ ਸੀ ਪੁਕਾਰ ਟੀਵੀ, ਕੈਮਰਾਮੈਨ ਦਲਵੀਰ ਪੂਰਾ, ਗੁਰਜਿੰਦਰ ਗੁਰਦਾਸਪੁਰ ਤੋਂ ਪੁਕਾਰ ਆਪਣਿਆਂ ਦੀ ਆਪਣਿਆਂ।
ਵਿੱਚ ਤੁਹਾਡੀ ਕਿਰਪਾ ਦੇ ਨਾਲ ਗਏ ਸੀ, ਤੇ ਪਰਿਵਾਰ ਬੇਨਤੀ ਕਰਦਾ ਕਿ ਕੰਮ ਦੀ ਕਿਰਪਾ ਵੀ ਤੁਸੀਂ ਕਰਨੀ ਹੈ।